ਇਸ ਵੇਲੇ ਸਾਡੇ ਕੋਈ ਵੀ ਭੱਠਾ ਮਾਲਕ ਜਿਹੜੇ ਆ, ਉਹ ਪਤਾ ਨਹੀਂ ਕਿਸ ਤਰੀਕੇ ਨਾਲ ਆਪਣਾ ਗੁਜ਼ਾਰਾ ਕਰ ਰਹੇ ਆ, ਕਿਉਂਕਿ ਗੁਜ਼ਾਰਾ ਹੋਣ ਵਾਲਾ ਕੋਈ ਕੰਮ ਹੈ ਨਹੀਂਗਾ। ਸਾਰੂ ਮਾਰੂ ਨੀਤੀਆਂ ਵਾ, ਟੈਕਸ ਵੀ ਜਿਹੜੇ ਆ ਉਹਦੇ ਉੱਤੇ ਵੀ ਅਸੀਂ ਮਰਨ ਦੇ ਆ। ਦੂਸਰੀ ਗੱਲ ਹੈਗੀ ਆ ਕਿ ਜਿਹੜੀਆਂ ਲੇਬਰਾਂ ਆਉਂਦੀਆਂ ਵਾ, ਉਹ ਵੀ ਕੰਮ ਕਰਕੇ ਖੁਸ਼ ਨਹੀਂ, ਲੇਬਰ ਬਹੁਤ ਘੱਟ ਆਈ ਆ ਅਤੇ ਇਸ ਕਰਕੇ ਪ੍ਰੋਡਕਸ਼ਨ ਸਾਡੇ ਕੋਲ ਹੋਈ ਨਹੀਂ। ਅਤੇ ਅਗਰ ਜੇ ਅਸੀਂ ਸੱਤ ਮਹੀਨੇ ਭੱਠਾ ਬੰਦ ਕਰਦੇ ਹਾਂ ਤਾਂ ਭੱਠਾ ਉਦਯੋਗ ਤਾਂ ਵੈਸੇ ਹੀ ਠੱਪ ਆ ਅਤੇ ਹੋਰ ਵੀ ਖਤਮ ਹੋ ਜਾਊਗਾ।
ਭੱਠਾ ਸਨਅਤ ਜੋ ਕਿ ਦਿਨ ਬ ਦਿਨ ਬਿਲਕੁਲ ਡੁੱਬਦਾ ਜਾ ਰਿਹਾ। ਭੱਠਾ ਮਾਲਕ ਜਿਹੜੇ ਬੜੇ ਮਾਯੂਸੀ ਦੇ ਆਲਮ 'ਚ ਬੈਠੇ ਹੋਏ ਨੇ, ਕਿਉਂਕਿ ਇਹ ਪਹਿਲੀ ਵਾਰ ਦੇਖਣ ਨੂੰ ਆ ਰਿਹਾ ਕਿ ਹਮੇਸ਼ਾ ਬਰਸਾਤ ਦੇ ਦਿਨਾਂ ਵਿੱਚ ਭੱਠਾ ਮਾਲਕਾਂ ਵੱਲੋਂ ਆਪਣੇ ਭੱਠੇ ਜਿਹੜੇ ਉਹ ਬੰਦ ਕਰ ਦਿੱਤੇ ਜਾਂਦੇ ਨੇ ਚਾਰ ਮਹੀਨੇ ਵਾਸਤੇ, ਕਿਉਂਕਿ ਬਰਸਾਤੀ ਮੌਸਮ ਹੁੰਦਾ। ਲੇਕਿਨ ਇਹ ਪਹਿਲੀ ਵਾਰ ਹੋਣ ਜਾ ਰਿਹਾ ਕਿ ਸੱਤ ਮਹੀਨੇ ਵਾਸਤੇ ਜਿਹੜੇ ਭੱਠੇ ਆ ਪੰਜਾਬ ਵਿੱਚ ਬੰਦ ਹੋ ਗਿਆ। ਉਸ ਤੋਂ ਬਾਅਦ ਲੇਬਰ ਦੀ ਘਾਟ ਆ, ਸਰਕਾਰ ਦੇ ਟੈਕਸ ਆ, ਸਰਕਾਰ ਦੀਆਂ ਜਿਹੜੀ ਨਵੀਂ ਨਵੀਂ ਨੀਤੀਆਂ ਨੇ, ਉਹਦੇ ਖਿਲਾਫ ਜਿਹੜੇ ਭੱਠਾ ਮਾਲਕ ਵਾਲੇ ਪ੍ਰੋਟੈਸਟ ਵਜੋਂ ਜਿਹੜੇ ਆਪਣੇ ਜਿਹੜਾ ਟਾਈਮ ਉਹਦਾ ਬੰਦ ਕਰਨ ਦਾ ਉਹ ਸੱਤ ਮਹੀਨੇ ਵਧਾ ਦਿੱਤਾ ਗਿਆ ਵਾ, ਜਿਸ ਨਾਲ ਕੀ ਹੋਵੇਗਾ ਕਿ ਇੱਟਾਂ ਦੇ ਭਾਅ ਜਿਹੜੇ ਅਸਮਾਨ ਨੂੰ ਛੂਹਣ ਲੱਗ ਪੈਣਾ, ਲੋਕਾਂ ਨੂੰ ਨਵੇਂ ਘਰ ਬਣਾਉਣ 'ਚ ਬਹੁਤ ਸਾਰੀ ਦਿੱਕਤ ਜਿਹੜੀ ਪੇਸ਼ ਆ ਰਹੀ ਆ। ਅੱਜ ਅਜਿਹੇ ਕੁਝ ਭੱਠਾ ਮਾਲਕਾਂ ਦੀ ਵੀ ਅੱਜ ਅਸੀਂ ਵਿਜ਼ਿਟ ਕੀਤੀ ਗਈ, ਜਿੱਥੇ ਭੱਠਾ ਮਾਲਕਾਂ ਨਾਲ ਗੱਲ ਕਰਾਂਗੇ। ਆਓ ਭੱਠਾ ਮਾਲਕਾਂ ਨਾਲ ਗੱਲ ਕਰਦੇ ਹਾਂ ਕਿ ਉਹਨਾਂ ਨੂੰ ਇਸ ਸੰਬੰਧੀ ਨੇ ਕੀ ਕੀ ਮੁਸ਼ਕਲਾਂ ਨਹੀਂ ਆ ਰਹੀਆਂ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਤੁਹਾਡੇ ਲਈ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੀ ਗੱਲ ਸੁਣਨ ਆਏ ਅੱਜ। ਜਿਹੜੀ ਸਰਕਾਰ ਦੀਆਂ ਨੀਤੀਆਂ ਵਾ, ਉਹ ਤਾਂ ਬਹੁਤ ਸਾਡੇ ਭੱਠਾ ਮਾਰਨ ਇਸ ਵੇਲੇ ਜਿਹੜੀਆਂ ਵਾ ਮਾਰੂ ਆ, ਕਿਉਂਕਿ ਗੌਰਮੈਂਟ ਜਿਹੜੀ ਆ ਉਹ ਇੱਕ ਤਾਂ ਟੈਕਸ ਵੱਲੋਂ, ਇੱਕ ਖ- ਜਿਹੜੀ ਮਿੱਟੀ ਵੱਲੋਂ, ਇੱਕ ਕੋਲੇ ਵੱਲੋਂ ਅਤੇ ਇੱਕ ਜਿਹੜੀਆਂ ਲੇਬਰਾਂ ਵੱਲੋਂ। ਲੇਬਰਾਂ ਆਉਂਦੀਆਂ ਵਾ, ਉਹ ਵੀ ਚੱਲ ਜਾਂਦੀਆਂ ਵਾ, ਸਾਡੀ ਕੋਈ ਸੁਣਵਾਈ ਨਹੀਂ ਹੈਗੀ। ਦੂਸਰੀ ਗੱਲ ਇਹ ਆ ਕਿ ਟੈਕਸ ਹੀ ਸਾਡੇ 'ਤੇ ਇੰਨਾ ਜ਼ਿਆਦਾ ਵਾ ਕਿ ਸਾਡਾ ਸਾਡੇ ਵੱਸ ਦੀ ਗੱਲ ਨਹੀਂ ਭੱਠਾ ਚਲਾਉਣਾ।
ਹਾਂ,
ਇਸ ਵੇਲੇ ਸਾਡੇ ਕੋਈ ਵੀ ਭੱਠਾ ਮਾਲਕ ਜਿਹੜੇ ਆ, ਉਹ ਪਤਾ ਨਹੀਂ ਕਿਸ ਤਰੀਕੇ ਨਾਲ ਆਪਣਾ ਗੁਜ਼ਾਰਾ ਕਰ ਰਹੇ ਆ, ਕਿਉਂਕਿ ਗੁਜ਼ਾਰਾ ਹੋਣ ਵਾਲਾ ਕੋਈ ਕੰਮ ਹੈ ਨਹੀਂਗਾ। ਸਾਰੂ ਮਾਰੂ ਨੀਤੀਆਂ ਵਾ, ਟੈਕਸ ਵੀ ਜਿਹੜੇ ਆ ਉਹਦੇ ਉੱਤੇ ਵੀ ਅਸੀਂ ਮਰਨ ਦੇ ਆ। ਦੂਸਰੀ ਗੱਲ ਹੈਗੀ ਆ ਕਿ ਜਿਹੜੀਆਂ ਲੇਬਰਾਂ ਆਉਂਦੀਆਂ ਵਾ, ਉਹ ਵੀ ਕੰਮ ਕਰਕੇ ਖੁਸ਼ ਨਹੀਂ, ਲੇਬਰ ਬਹੁਤ ਘੱਟ ਆਈ ਆ ਅਤੇ ਇਸ ਕਰਕੇ ਪ੍ਰੋਡਕਸ਼ਨ ਸਾਡੇ ਕੋਲ ਹੋਈ ਨਹੀਂ। ਅਤੇ ਅਗਰ ਜੇ ਅਸੀਂ ਸੱਤ ਮਹੀਨੇ ਭੱਠਾ ਬੰਦ ਕਰਦੇ ਹਾਂ ਤਾਂ ਭੱਠਾ ਉਦਯੋਗ ਤਾਂ ਵੈਸੇ ਹੀ ਠੱਪ ਆ ਅਤੇ ਹੋਰ ਵੀ ਖਤਮ ਹੋ ਜਾਊਗਾ।
ਕੋਲੇ ਦਾ ਸੰਕਟ ਵੀ ਕੋਈ ਹੈ ਜੀ? ਕੋਈ
ਕੋਲੇ ਦਾ ਬਹੁਤ ਜ਼ਿਆਦਾ ਸੰਕਟ ਆ ਜੀ। ਕੋਲਾ ਜਿਹੜਾ ਵਾ ਪਹਿਲੋਂ ਸਾਨੂੰ ਜਿਹੜਾ ਆਉਂਦਾ ਸੀਗਾ ਇੰਡੀਆ ਦੇ ਵਿੱਚੋਂ ਹੀ ਆਉਂਦਾ ਸੀਗਾ, ਹੁਣ ਸਾਨੂੰ ਯੂ ਐਸ ਏ ਦਾ ਕੋਲਾ ਮੰਗਵਾਉਣਾ ਪੈਂਦਾ, ਪਰ ਉਹਦੀ ਕੁਆਲਿਟੀ ਥੋੜ੍ਹੀ ਵਧੀਆ ਹੋਣ ਕਰਕੇ ਲੈਣਾ ਪੈਂਦਾ, ਪਰ ਉਹਦਾ ਇਹ ਆ ਕਿ ਬਹੁਤ ਹਾਈ ਰੇਟ ਆ। ਜਿਹਦਾ ਉਹਦਾ ਸ- ਹੈਗਾ ਕੋਲੇ ਦਾ ਸੰਕਟ ਇਸੇ ਕਰਕੇ ਆ ਕਿਉਂਕਿ ਉਹਦਾ ਰੇਟ ਬਹੁਤ ਜ਼ਿਆਦਾ ਹਾਈ ਆ ਅਤੇ ਸਾਡੀ ਜਿਹੜੀ ਪ੍ਰੋਡਕਸ਼ਨ ਆ, ਅਸੀਂ ਜਿਸ ਕੋਲੇ ਦੇ ਹਿਸਾਬ ਨਾਲ ਕਰਦੇ ਹਾਂ, ਉਹ ਸਾਨੂੰ ਆਪਸ 'ਚ ਪੜਤਾ ਨਹੀਂ ਪੈਂਦੀ। ਸਾਡੇ ਘਰ ਵੀ ਓਨੇ ਦੀ ਮੁੱਲ ਨਹੀਂ ਪੈਂਦੀ। ਜੇ ਅਸੀਂ ਐਵਰੇਜ ਕੱਢਦੇ ਵੀ ਹਾਂ ਕਿ ਸਾਨੂੰ ਇੰਨੇ ਦੀ ਕੋਸਟ ਕਰਦੀ ਇੱਟ, ਸਾਡੇ ਕੋਲ ਉਹ ਉਹਦਾ ਕੋਈ ਗੁਜ਼ਾਰੇ ਵਾਲਾ ਕੋਈ ਕੰਮ ਹੈ ਨਹੀਂ ਗਾ।
ਕਿਵੇਂ ਦਾ ਭਵਿੱਖ ਵੇਖ ਰਹੇ ਹੋ ਭੱਠਾ ਉਦਯੋਗ ਵਾਲਿਆਂ ਦਾ?
ਭੱਠੇ ਦਾ ਜੋ ਇਹ ਇਹ ਜੀ ਭੱਠਾ ਉਦਯੋਗ ਜਿਹੜਾ ਵਾ ਹੁਣ ਖਤਮ ਹੀ ਆ, ਕਿਉਂਕਿ ਜਿਸ ਹਿਸਾਬ ਨਾਲ ਨੀਤੀਆਂ ਚੱਲ ਪਈਆਂ ਵਾ, ਸਾਰੇ ਪਾਸਿਓਂ ਹੀ ਭੱਠਾ ਮਾਲਕ ਜਿਹੜੇ ਆ ਮਰ ਰਹੇ ਆ।
ਸੁਪਰੀਮ ਕੋਰਟ ਦਾ ਫੈਸਲਾ ਵੀ ਕੋਈ ਆਇਆ ਸੀਗਾ?
ਸੁਪਰੀਮ ਕੋਰਟ ਦਾ ਫੈਸਲਾ ਆਇਆ ਹੈਗਾ ਕਿ ਸੱਤ ਮਹੀਨਿਆਂ ਦਾ ਜਿਹੜਾ ਵਾ ਭੱਠਾ ਤੁਸੀਂ ਬ- ਇਸ ਸੀਜ਼ਨ 'ਚ ਚਲਾਉਂਗੇ ਨਹੀਂ, ਸਰਦੀਆਂ ਦੇ ਵਿੱਚ ਨਹੀਂ ਚੱਲਿਆ ਜਾਊਗਾ, ਅਗਲੀਆਂ ਗਰਮੀਆਂ ਦੇ ਵਿੱਚ ਫਿਰ ਜਨਵਰੀ ਤੋਂ ਭੱਠੇ ਚੱਲੂਗੇ। ਉਹਦੇ ਵਿੱਚ ਇਹ ਹੋਣਾ ਵਾ ਕਿ ਪ੍ਰੋਡਕਸ਼ਨ ਤਾਂ ਅੱਗੇ ਨਹੀਂ ਹੋਈ ਸਾਡੇ ਕੋਲ ਅਤੇ ਫਿਰ ਤਾਂ ਬਸ ਕੰਮ ਖਤਮ ਹੀ ਆ, ਹੁਣ ਕੁਛ ਰਹਿ ਨਹੀਂ ਗਿਆ।
ਇੱਟ ਦੇ ਭਾਅ ਵੀ ਅਸਮਾਨੀ ਚੜ੍ਹ ਜਾਣਗੇ?
ਇੱਟ ਦੇ ਭਾਅ ਜ਼ਰੂਰ ਵਧਣਗੇ ਜੀ। ਹੁਣ ਵੀ ਇੱਟ ਦੇ ਭਾਅ ਜਿਹੜੇ ਹੈਗੇ, ਅਸੀਂ ਲੋਕਲ ਬਾਹਠ ਸੌ, ਤਰੇਂਹਠ ਸੌ ਨੂੰ ਜਾਂ ਛੇ ਹਜ਼ਾਰ ਨੂੰ ਸਪਲਾਈ ਕਰਦੇ ਸੀਗੇ ਲੋਕਲ ਏਰੀਆ ਦੇ ਵਿੱਚ, ਇਸ ਵੇਲੇ ਪੈਂਹਠ ਛਿਆਹਠ ਸੌ ਨੂੰ ਆ। ਲੋਕ ਵਿਚਾਰੇ ਸਾਨੂੰ ਕਹਿੰਦੇ ਆ ਕਿ ਸਾਨੂੰ ਅਪਰੋਚ ਕਰਦੇ ਆ ਕਿ ਸਾਨੂੰ ਇੱਟ ਦਿਓ, ਪਰ ਸਾਡੇ ਕੋਲ ਪ੍ਰੋਡਕਸ਼ਨ ਹੀ ਨਹੀਂ ਹੋਈ ਅਤੇ ਇੱਟ ਦੇਣ ਜੋਗਾ ਕੋਈ ਕੰਮ ਹੈ ਨਹੀਂ ਗਾ ਜੀ।
ਕੈਮਰਾਮੈਨ ਜੋਗੇਸ਼ ਦੇ ਨਾਲ ਰਕੇਸ਼ ਕੁਮਾਰ, PTC News, Baba Bakala ਸਾਹਿਬ।